ਪਰ ਕੀ?
ਪਰ ਕੀ?
ਪਰ ਬਾਪੂ, ਇਹ ਤਾਂ ਪੱਕਿਆਂ 'ਚ ਤਾਂ ਮੈਂ ਪੱਕਾ ਹੀ ਆਂਗਾ, ਪਰ ਉਹ ਲੱਖ ਰੁਪਈਆ ਮੰਗਦੇ ਨੇ।
ਜੇ ਹੁਣ ਵੇਲਾ ਹੱਥੋਂ ਨਿਕਲ ਗਿਆ, ਮੁੜ ਕੇ ਨਹੀਂ ਆਉਣਾ।
ਵੇਲਾ ਤਾਂ ਹੱਥ ਆਵੇ ਤਾਂ ਸਹੀ, ਵੇਲਾ ਤਾਂ ਹੱਥ 'ਚ ਹੀ ਨਹੀਂ ਆ ਰਿਹਾ। ਹੁਣ ਮੈਨੂੰ ਤਾਂ ਐ ਵੀ ਜਾਈਏ ਕਿਹਦੇ ਕੋਲੇ?
ਦੇਖੋ ਜੀ, ਪੈਰੀ ਪੈਣ ਵਾਲੀ ਤਾਂ ਕੋਈ ਗੱਲ ਨਹੀਂ, ਨਾ ਹੀ ਅਸੀਂ ਕਿਹਾ ਵੀ ਤੁਸੀਂ ਸਾਡੇ ਪੈਰੀ ਪਾਓ। ਰਹੀ ਗੱਲ ਪੈਸਿਆਂ ਦੀ, ਨਾ ਅੱਜ ਲੱਖ ਰੁਪਇਆ ਦੇ ਦੋਗੇ, ਕੱਲ ਨੂੰ ਕਿੱਥੋਂ ਦੋਗੇ? ਨਾਲੇ ਸਰਕਾਰੀ ਜੇਬਾਂ ਕਿਸੇ ਨੇ ਭਰੀਆਂ ਨੇ?
ਮੈਂ ਡਿੱਕੀ ਜਾਨੀ ਵੀ ਗਾਹਾਂ ਆ ਕੇ ਚਾਹ ਪੀ ਲਓਗੇ।
ਉਹ ਚੱਲ ਇੱਥੇ ਫੜਾ ਦੇ, ਮੈਨੂੰ ਤਾਂ ਪਹਿਲਾਂ ਹੀ ਫਿਕਰ ਬੜ ਬੜ ਖਾਈ ਜਾਂਦਾ ਹੈ ਵੀ ਉਹ ਮੇਰੇ ਪੁੱਤ ਦਾ ਕੋਈ ਹੱਲ ਹੋ ਜੇ ਤਾਂ ਚੰਗੀ ਗੱਲ ਹੈ।
ਫਿਕਰ ਤਾਂ ਜੀ ਮੈਨੂੰ ਵੀ ਖਾਈ ਜਾਂਦੇ ਵੜ ਵੜ ਵੀ ਸੁੱਖ ਨਾਲ ਜੇ ਕਿਤੇ ਪੱਕਿਆਂ 'ਚ ਹੋ ਜੇ ਮੇਰਾ ਪੁੱਤ, ਜੇ ਕਿਤੇ ਪੱਕਿਆਂ 'ਚ ਹੋ ਜੇ ਮੇਰਾ ਪੁੱਤ, ਮੈਂ ਤਾਂ ਧਰ ਧਰ ਭੁੱਲਾਂ। ਪਰ ਕੀ ਕਰੀਏ, ਕੀ ਸੁਨੇਹਾ ਲਿਆਊਗਾ, ਕੁਛ ਕਹਿ ਨਹੀਂ ਸਕਦੇ।
ਇਹ ਤਾਂ ਹੁਣ ਆਏ ਤੋਂ ਹੀ ਪਤਾ ਲੱਗੂ, ਪਰ ਅੱਜ ਕਹਿੰਦਾ ਤਾਂ ਸੀਗਾ ਵੀ ਮੈਨੂੰ ਅੱਜ ਪੱਕਿਆਂ 'ਚ ਕਰ ਦੇਣਗੇ, ਪਰ ਕਿਸੇ ਆਏ ਤੋਂ ਹੀ ਪਤਾ ਲੱਗੂ ਵੀ ਕੀ ਕਹਿੰਦੇ ਨੇ।
ਉਹ ਤਾਂ 6 ਮਹੀਨੇ ਪਹਿਲਾਂ ਵੀ ਕਹਿੰਦਾ ਸੀ ਵੀ ਅੱਜ ਮੈਨੂੰ ਪੱਕਿਆਂ 'ਚ ਕਰ ਲੈਣਗੇ। ਜੇ ਕਿਤੇ ਚੰਦਰਾ ਉਦੋਂ ਚੰਗੀਆਂ ਦੋ ਕਲਾਸਾਂ ਵੱਧ ਪੜਿਆ ਹੁੰਦਾ, ਕਿਸੇ ਹੋਰ ਕੰਮ ਧੰਦੇ ਲੱਗ ਜਾਂਦਾ, ਪਰ ਨਾ, ਇੱਕ ਇਹਨੂੰ ਸ਼ੌਂਕ ਹੀ ਇਹੋ ਜਿਹਾ ਸੀਗਾ ਵੀ ਬਿਜਲੀ ਵਾਲਿਆਂ 'ਚ ਹੀ ਲੱਗਣਾ ਮੈਂ ਤਾਂ।
ਹੋਰ।
ਹੈਂ, ਚੱਲ ਹਜੇ ਵੀ ਕੁਛ ਨਹੀਂ, ਕਿੰਨੇ ਮਹੀਨੇ ਸਾਲ ਹੋ ਗਏ ਇਹਨੂੰ ਮੈਨੂੰ ਲੱਗਦਾ ਕੱਚਿਆਂ 'ਚ। ਜੇ ਹੁਣ ਵੀ ਪੱਕਿਆਂ 'ਚ ਕਰ ਲੈਣ ਤਾਂ ਵੀ ਨਹੀਂ ਆਪਾਂ ਕਿਸੇ ਦੇ ਲੈਣ ਦੇ।
ਉਹ ਤਾਂ ਹੈ, ਜੇ ਪੱਕਿਆਂ 'ਚ ਹੋ ਜਾਂਦਾ ਫਿਰ ਆਪਣੀ ਤਾਂ ਦੁਨੀਆ ਬਦਲ ਜੂ ਸੱਚੀ ਮੁੱਚੀ, ਨਾਲੇ ਤਾਂ ਘਰ ਦਾ ਆਪਣੀ ਹਾਲਤ ਸੁਧਰ ਜੂ, ਨਾਲੇ ਕਿਸੇ ਦੇ 2 ਰੁਪਏ ਜਿਹੜੇ ਦੇਣੇ ਲੈਣੇ ਆ ਉਹ ਉਤਰ ਜਾਣਗੇ।
ਹੋਰ।
ਜੇ ਪੱਕਿਆਂ 'ਚ ਹੋ ਜੇ, ਚੰਗੀ ਤਨਖਾਹ ਵਾਜੇ।
ਮੈਂ ਤਾਂ ਜੀ ਮੁੰਡੇ ਨੂੰ ਦੱਸਦੀ ਨਹੀਂ ਵੀ ਪੈਸਾ ਆਉਂਦਾ ਕਿੱਥੋਂ ਆ। ਇਹ ਤਾਂ ਕਹਿ ਦਿੰਦਾ, ਮਾਂ ਮੈਨੂੰ ਇੰਨੇ ਚਾਹੀਦੇ ਨੇਗੇ, ਹੈਂ।
ਹੋਰ।
ਵੀ ਆਹ ਕੀ 150 ਲੈਂਦੇ ਨੇ ਮੂਹਰੇ।
ਉਹ ਤਾਂ ਹੈ ਹੀ, ਇਹ ਤਾਂ ਚੱਲਦਾ ਹੀ ਰਹਿੰਦਾ ਹੈ।
ਪਰ ਕੀ ਕਰੀਏ, ਕਿੱਥੋਂ ਆਉਂਦੇ ਨੇ ਉਹਨੂੰ ਨਹੀਂ ਨਾ ਪਤਾ।
ਇਹ ਤਾਂ ਹੈ ਹੀ, ਹਜੇ ਫਿਰ ਨਿਆਣਾ ਸਿਆਣਾ ਹੈ, ਬਾਕੀ ਹਜੇ ਕਬੀਲਦਾਰੀ ਉਹਦੇ ਉਨੀ ਸਿਰ ਪਈ ਨਹੀਂ ਨਾ ਜਿੰਨੀ ਚਾਹੀਦੀ ਹੈ।
ਇੱਕ ਦੇਖ ਲੈ ਸੋਡਾ ਭਾਈ ਹੈ ਛੋਟਾ, ਆਖਰ ਸੀ ਤਾਂ ਬਰਾਬਰ ਦੇ ਹੀ ਆਪਣੇ। ਆਪਣੇ ਕੀ ਹਾਲਾਤ ਹੋ ਗਏ ਤੇ ਉਹ ਦੇਖ ਲੈ ਦਿਨੋਂ ਦਿਨ ਵੱਧਦੇ ਫੁੱਲਦੇ ਤੁਰੇ ਜਾਂਦੇ ਨੇਗੇ।
ਹਾਂ।
ਹੌਂਕਾ ਤਾਂ ਨਹੀਂ ਮੈਂ ਲੈਂਦੀ ਉਹਨਾਂ ਤੇ, ਫੇਰ ਵੀ ਆਪਦੇ ਨੇ, ਪਰ ਪਤਾ ਨਹੀਂ ਕਿਉਂ ਰੱਬ ਉਹਨਾਂ ਵੱਲ ਹੀ ਦੇਖਦਾ, ਆਪਣੇ ਵੱਲ ਦੇਖਦਾ ਹੀ ਨਹੀਂ।
ਬੌਲੀਏ, ਤੈਨੂੰ ਪਤਾ ਨਹੀਂ ਨਾ, ਇਹ ਤਾਂ ਕਰਮਾਂ ਦੇ ਫਲ ਹੈ। ਕਿਸੇ ਨੂੰ ਭਰ ਕੇ ਹੈ, ਕਿਸੇ ਨੂੰ ਕਰਸੇ ਹੈ, ਇਹ ਤਾਂ ਚੱਲਦਾ ਹੀ ਹੈ। ਆਪਣੇ ਕਰਮ ਆਪਣੇ ਨਾਲ ਆ, ਉਹਦੇ ਕਰਮ ਉਹਦੇ ਨਾਲ ਹੈ। ਚੱਲ ਕੋਈ ਨਹੀਂ, ਤੂੰ ਚਿੰਤਾ ਨਾ ਕਰ, ਮੁੰਡਾ ਆਪਣਾ ਪੱਕਿਆਂ 'ਚ ਹੋ ਹੀ ਜਾਊਗਾ। ਜਦੋਂ ਪੱਕਿਆਂ 'ਚ ਹੋ ਗਿਆ, ਬਸ ਬਦਲ ਜੂ ਰੰਗ ਢੰਗ।
ਸਹੀ ਹੈ ਜੀ।
ਚੱਲ ਮੈਂ ਦੇਖਦੀ ਆਂ ਕੰਮ ਧੰਦਾ ਘਰ ਦਾ ਕੋਈ।
ਆ ਗਿਆ, ਆ ਗਿਆ।
ਤੇ ਆ ਗਿਆ ਪੁੱਤ?
ਹਾਂ ਮਾਂ, ਮੈਂ ਤਾਂ ਆ ਗਿਆ।
ਤੇ ਕੀ ਬਣਿਆ?
ਬਣਨਾ ਕੀ ਹੈ, ਬਸ ਬਣ ਜੂ ਆਪਣਾ, ਕੋਈ ਨਹੀਂ।
ਚੰਗਾ ਚੰਗਾ, ਸ਼ੁਕਰ ਹੈ, ਬਣ ਜੂ ਕੰਮ।
ਹਾਂ ਬਾਪੂ, ਬਣ ਜੂਗਾ।
ਚੰਗਾ ਚੰਗਾ।
ਕੀ ਪੁੱਤ ਬਣ ਜੂਗਾ ਬਣ ਜੂਗਾ, ਤੂੰ ਸਾਨੂੰ ਆ ਕੇ ਆਈਂ ਕਹਿ ਦੇਣਾ। ਸੱਚੀ ਗੱਲ ਦੱਸ, ਤੈਨੂੰ ਸੌਂਹ ਲੱਗੇ ਮੇਰੀ।
ਨਾ ਮਾਂ, ਬਣ ਜੂਗਾ, ਸੱਚੀ ਗੱਲ ਹੀ ਦੱਸੀ ਹੈ ਤੁਹਾਨੂੰ ਮੈਂ।
ਫਿਰ ਕਸਰ ਕੀ ਹੈ, ਹਜੇ ਬਣ ਜੂਗਾ ਕਿ ਬਣ ਗਿਆ?
ਨਾ। ਇਹਦੇ ਮੂੰਹ ਕੰਨੀ ਦੇਖੋ। ਨਾ ਮਾਂ ਕੋਲੇ ਝੂਠ ਬੋਲੇਗਾ ਪੁੱਤ? ਤੇਰਾ ਚਿਹਰਾ ਨਾ ਸਾਫ਼-ਸਾਫ਼ ਦੱਸੀ ਜਾਂਦਾ ਵੀ ਤੂੰ ਨਾ ਆਪਦੀ ਮਾਂ ਨੂੰ ਝੂਠ ਬੋਲੀ ਜਾਨਾ। ਇੱਧਰ ਨੂੰ ਮੇਰੇ ਕੰਨੀ ਮੂੰਹ ਕਰਕੇ ਗੱਲ ਕਰ, ਗੱਲ ਕੀ ਹੋਈ ਆਖਰ?
ਗੱਲ ਤਾਂ ਮਾਂ ਇਹ ਹੈ, ਕਹਿੰਦੇ ਵੀ ਪੱਕਾ ਤਾਂ ਰੱਖ ਲਾਂਗੇ, ਪਰ ਮਾਂ।
ਪਰ? ਪਰ ਕੀ?
ਪਰ ਕੀ?
ਪਰ ਬਾਪੂ, ਇਹ ਤਾਂ ਪੱਕਿਆਂ 'ਚ ਤਾਂ ਮੈਂ ਪੱਕਾ ਹੀ ਆਂਗਾ, ਪਰ ਉਹ ਲੱਖ ਰੁਪਈਆ ਮੰਗਦੇ ਨੇ। ਆਪਣੇ ਕੋਲ ਤਾਂ 100 ਰੁਪਈਆ ਤੱਕ ਵੀ ਨਹੀਂ ਹੈਗਾ। ਆਪਾਂ ਲੱਖ ਰੁਪਈਆ ਕਿੱਥੋਂ ਲਾ ਦਾਂਗੇ ਮਾਂ?
ਲੱਖ ਰੁਪਈਆ?
ਲੱਖ ਰੁਪਈਆ ਤਾਂ ਬਹੁਤ ਔਖਾ ਹੈ।
ਕਿਹੇ ਜਿਹੀਆਂ ਸਰਕਾਰਾਂ ਹੋ ਗਈਆਂ, ਕਿਸੇ ਦਾ ਕੰਮ ਨਹੀਂ ਦੇਖਦੀਆਂ, ਸਿਰਫ ਆਪਦਾ ਮਤਲਬ ਮੂਹਰੇ ਰੱਖਦੀਆਂ ਨੇਗੀਆਂ ਵੀ ਸਾਨੂੰ ਰਿਸ਼ਵਤ ਦਿਓ ਜੇ ਤੁਸੀਂ ਕੰਮ ਕਰਨਾ। ਹਾਏ, ਮੇਰਾ ਪੁੱਤ ਇੰਨੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਤੇ ਅੱਜ ਉਹਨੂੰ ਆਪਦੀ ਮਿਹਨਤ ਦਾ ਮੁੱਲ ਵੀ ਆਪ ਹੀ ਚੁਕਾਉਣਾ ਪੈਣਾਗਾ।
ਕੀ ਕੀਤਾ ਜਾਵੇ ਦੱਸ, ਕਾਰੋਬਾਰ ਵੀ ਭਾਲਣੇ ਬਹੁਤ ਔਖੇ ਹੋ ਗਏ।
ਮੈਂ ਨਾ ਤੁਹਾਨੂੰ ਐ ਕਹਿੰਨੀ ਆ, ਜੇ ਮੇਰੇ ਪੁੱਤ ਨੂੰ ਲੱਖ ਰੁਪਈਆ ਦੇ ਕੇ ਵੀ ਨੌਕਰੀ ਮਿਲਦੀ ਹੈ ਨਾ ਪੱਕੀ, ਤਾਂ ਆਪਾਂ ਨਾ ਕੋਈ ਨਾ ਕੋਈ ਹੱਲ ਕੱਢੀਏ।
ਹੱਲ? ਹੱਲ ਕਿਵੇਂ ਕੱਢਾਂਗੇ? ਘਰੇ ਤਾਂ ਸੁੱਖ ਸਾਂਦ ਹੋਈ ਪਈ ਐ, ਕਿੱਥੋਂ ਲਿਆਵਾਂਗੇ ਲੱਖ ਰੁਪਈਆ? ਮੈਨੂੰ ਐਂ ਤਾਂ ਦੱਸ।
ਕੁਛ ਵੀ ਮਰਜ਼ੀ ਵੇਚਣਾ ਵੱਟਣਾ ਪਵੇ ਆਪਾਂ ਨੂੰ, ਚਾਹੇ ਕਿਸੇ ਦੇ ਪੈਰੀਂ ਡਿੱਗਣਾ ਪਵੇ, ਪਰ ਆਪਣੇ ਪੁੱਤ ਦੀ ਰੋਟੀ ਬਣ ਜੂਗੀ ਜੀ ਸਾਰੀ ਉਮਰ ਦੀ।
ਕੀ ਕਰੀਏ ਦੱਸੋ, ਕੋਈ ਬਣਦਾ ਹੀਲਾ?
ਕੋਈ ਨਾ ਪੁੱਤ, ਤੂੰ ਕਿਉਂ ਫਿਕਰ ਕਰਦਾ? ਤੇਰਾ ਮਾਂ ਪਿਓ ਜਿਉਂਦਾ ਹਜੇ। ਤੇਰੇ ਲਈ ਅਸੀਂ ਨਾ ਖੂਹੀ ਟੋਭੇ ਡਿੱਗ ਜਾਂਗੇ, ਪਰ ਤੇਰੇ ਨੂੰ ਨਾ ਰੋਟੀ ਪਾ ਕੇ ਹਟਾਂਗੇ। ਜਦੋਂ ਇੱਥੋਂ ਤੱਕ ਆਇਆ ਆਪਦੀ ਮਿਹਨਤ ਨਾਲ ਤੇ ਅੱਗੇ ਵੀ ਵਧੇਗਾ। ਫਿਰ ਕੀ ਆ, ਜੇ ਲੱਖ ਰੁਪਈਆ ਜੀ ਆਪਾਂ ਦੇ ਦਿਆਂਗੇ ਤਾਂ 2-4 ਸਾਲਾਂ 'ਚ ਪੂਰਾ ਹੋ ਜੂ ਖਰਚਾ।
ਠੀਕ ਹੈ।
ਚੱਲ ਪੁੱਤ।
ਕਰ ਲੈਂਦੇ ਹਾਂ ਕੋਈ ਹੱਲ।
ਐਂ ਕਰ ਪੁੱਤ, ਚਾਹ ਬਣੀ ਪਈ ਐ, ਮੂੰਹ ਹੱਥ ਧੋ ਕੇ ਨਾਲੇ ਰੋਟੀ ਖਾ ਲਾ, ਨਾਲੇ ਚਾਹ ਪੀ ਲਾ। ਜਾ ਮੇਰਾ ਪੁੱਤ, ਫਿਕਰ ਨਾ ਕਰ। ਕੋਈ ਨਾ, ਜਿੱਥੋਂ ਰੱਬ ਨੇ ਆਪਾਂ ਨੂੰ ਇੱਥੋਂ ਤੱਕ ਆਪਣੀ ਸੁਣੀ ਆ, ਅੱਗੇ ਵੀ ਸੁਣੂਗਾ। ਆਪਾਂ ਕਿਹੜਾ ਰੱਬ ਦੇ ਮਾਂਹ ਮਾਰੇ ਨੇ ਵੀ ਆਪਣੀ ਸੁਣੂਗਾ ਨਹੀਂ।
ਇਹ ਸੁਣੂਗਾ ਤਾਂ ਜ਼ਰੂਰ, ਪਰ ਫੇਰ ਵੀ ਅੱਜ ਦੀ ਘੜੀ ਦੇਖੀਏ, ਲੱਖ ਰੁਪਈਆ ਇਕੱਠਾ ਕਰਨਾ ਕੋਈ ਸੁਖਾਲਾ ਨਹੀਂ ਹੈਗਾ।
ਉਹ ਤਾਂ ਮੈਨੂੰ ਵੀ ਪਤਾ ਜੀ, ਪਰ ਜੇ ਮੈਂ ਤੁਹਾਡੇ ਵਾਂਗੂ ਮੁੰਡੇ ਦੇ ਮੂੰਹ ਤੇ ਬੁੱਸ-ਬੁੱਸ ਕਰਨ ਲੱਗ ਜਾਂਦੀ, ਉਹਨੇ ਤਾਂ ਜਮਾਂ ਹੀ ਢਾਹ ਢੇਰੀ ਹੋ ਜਾਣਾ ਸੀ। ਹੌਸਲਾ ਤਾਂ ਦੇਣਾ ਬਣਦਾ ਹੈ।
ਇਹ ਤਾਂ ਹੈ। ਚੱਲ ਠੀਕ ਹੈ ਭਾਗਵਾਨੀ, ਆ ਵੀ ਤੂੰ ਵਧੀਆ ਗੱਲ ਕੀਤੀ, ਕਰ ਲੈਂਦੇ ਹਾਂ ਫਿਰ ਕੋਈ ਨਾ ਕੋਈ ਹੱਲ ਆਪਾਂ।
ਚੱਲ ਦੇਖਦੇ ਆਂ।
ਹਾਂ।
ਵੇ ਪੁੱਤ, ਕਿਉਂ ਇਹਨਾਂ ਤੇ ਮੱਥਾ ਮਾਰੀ ਜਾਨਾ? ਜਿਹੜੀ ਗੱਲ ਬਾਰੇ ਸੋਚਣਾ ਸੀ, ਉਹਦੇ ਬਾਰੇ ਸੋਚਿਆ ਕੁਛ?
ਕਾਹਦੇ ਬਾਰੇ ਮਾਂ ਸੋਚਣਾ ਸੀ?
ਹਾਏ ਰੱਬਾ, ਵੇ ਪੁੱਤ, ਉਹੀ ਤੇਰੀ ਨੌਕਰੀ ਬਾਰੇ।
ਨੌਕਰੀ ਬਾਰੇ ਮਾਂ ਹੁਣ ਜਾਂ ਤਾਂ ਫਿਰ ਮੈਂ ਕੱਚਿਆਂ 'ਚ ਹੀ ਕੰਮ ਕਰੀ ਜਾਣਾ, ਨਹੀਂ ਫਿਰ ਕੋਈ ਆਪਦਾ ਦੇਖਦੇ ਹਾਂ, ਹੋਰ ਕੰਮ ਖੋਲ ਦਿੰਦੇ ਹਾਂ ਕੋਈ, ਜਾਂ ਫਿਰ ਮੋਟਰਾਂ ਮਾਟਰਾਂ ਦਾ ਕੰਮ ਦੇਖ ਲੈਂਦੇ ਆ।
ਪੁੱਤ, ਕੋਈ ਵੀ ਨਵਾਂ ਕੰਮ ਚਲਾਉਣ ਵਾਸਤੇ ਨਾ ਪੈਸੇ ਦੀ ਲੋੜ ਤਾਂ ਪੈਣੀ ਹੋਈ ਆ। ਨਾਲੇ ਤੇਰਾ ਵੀ ਤਾਂ ਸ਼ੌਂਕ ਹੀ ਆ ਵੀ ਸਰਕਾਰੀ ਨੌਕਰੀ ਤੇ ਲੱਗਣ ਦਾ।
ਹੁਣ ਮਾਂ
ਮਸਾਂ ਮੌਕਾ ਮਿਲਿਆ ਪੁੱਤ ਪੱਕਿਆਂ 'ਚ ਹੋਣ ਦਾ, ਗਵਾਇਓ ਨਾ।
ਫਿਰ ਮਾਂ ਲੱਖ ਰੁਪਏ ਕਿੱਥੋਂ ਲੈ ਆਵਾਂਗੇ ਆਪਾਂ? ਇੰਨਾ ਕਿੱਥੋਂ ਰੁਪਈਆ ਦੇ ਦਾਂਗੇ?
ਕਿਉਂ ਫਿਕਰ ਕਰਦਾ ਪੁੱਤ, ਕੋਈ ਨਾ ਕੋਈ ਹੱਲ ਕੱਢਦੇ ਆ ਮੈਂ ਤੇ ਤੇਰਾ ਬਾਪੂ। ਪਰ ਪੁੱਤ, ਤੂੰ ਇਹ ਮੌਕਾ ਹੱਥੋਂ ਨਾ ਜਾਣ ਦੇਈਂ। ਤੂੰ ਉਹਨਾਂ ਨੂੰ ਫੋਨ ਕਰ ਦੇ ਵੀ ਬਾਈ ਇਹ ਨੌਕਰੀ ਤਾਂ ਮੈਂ ਹੀ ਲੈਣੀ ਆ। ਇਹ ਨਾ ਹੋਵੇ ਕੋਈ ਲੱਖ ਤੋਂ ਕੋਈ ਹੋਰ ਵੱਧ ਦੇ ਦੇ ਤੇ ਕਿਸੇ ਨੂੰ ਹੋਰ ਨੌਕਰੀ ਮਿਲ ਜੇ ਪੁੱਤ।
ਮਾਂ ਨੌਕਰੀ ਤਾਂ ਮੇਰੀ ਹੈ, ਪਹਿਲ ਨੰਬਰ ਤੇ ਮੇਰਾ ਕੰਮ ਦੇਖਿਆ ਉਹਨਾਂ ਨੇ, ਮੈਨੂੰ ਨੌਕਰੀ ਮਿਲਣੀ ਹੈ। ਜੇ ਕਿਸੇ ਹੋਰ ਨੇ ਚਾਰ ਪੈਸੇ ਦੇਤੇ ਫਿਰ ਉਹਦੇ ਬਾਰੇ ਕੁਝ ਕਹਿ ਨਹੀਂ ਸਕਦੇ।
ਗੱਲ ਤਾਂ ਪੁੱਤ ਤੇਰੀ ਸਹੀ ਆ, ਇੱਥੇ ਪੈਸਾ ਬੋਲਦਾ, ਪਰ ਹਾਂ ਇੰਨੀ ਛੇਤੀ ਆਪਾਂ ਤੇਰੀ ਨੌਕਰੀ ਨਹੀਂ ਜਾਣ ਦਿੰਦੇ। ਜਿੰਨਾ ਆਪਾਂ ਤੋਂ ਹੋ ਸਕਿਆ ਆਪਾਂ ਕੋਸ਼ਿਸ਼ ਕਰਾਂਗੇ ਪੁੱਤ ਇਹ ਨੌਕਰੀ ਲੈਣ ਲਈ।
ਜੇ ਕੋਸ਼ਿਸ਼ ਕਰਾਂਗੇ ਮਾਂ ਤਾਂ ਹੀ ਆਪਣਾ ਕੁਝ ਬਣੂਗਾ।
ਚੱਲ ਤੂੰ ਫਿਕਰ ਨਾ ਕਰ, ਮੈਂ ਤੇਰੇ ਬਾਪੂ ਨਾਲ ਗੱਲ ਕਰਦੀ ਆ।
ਐ ਮਾਂ ਹੁਣ ਤੁਹਾਡੇ ਹੁੰਦੇ ਮੈਨੂੰ ਕਾਹਦਾ ਫਿਕਰ ਹੈਗਾ।
ਚੱਲ ਤੂੰ ਆ ਤਾਰਾਂ ਜੀਆਂ ਸਾਂਭ ਦੇ ਤੇ ਆ ਜਾ ਤੇਰੇ ਬਾਪੂ ਕੋਲੇ।
ਠੀਕ ਹੈ, ਚੱਲ।
ਨਾ ਤੁਸੀਂ ਕਹਿੰਦੇ ਸੀਗੇ ਵੀ ਮੈਂ ਕੋਈ ਚਾਰ ਪੈਸਿਆਂ ਦਾ ਇੰਤਜ਼ਾਮ ਕਰਦਾ, ਇੱਥੇ ਹੀ ਬੈਠੇ ਹੋ।
ਉਹ ਕਰ ਲੈਨੇ ਆ ਇੰਤਜ਼ਾਮ। ਪਹਿਲਾਂ ਮੈਨੂੰ ਐ ਸੀਗਾ ਮਹਾ ਖਬਰ ਇਧਰੋਂ ਕੋਈ ਉਰੇ ਪਰੇ ਤੋਂ ਹੀਲਾ ਹੋ ਜੇ ਕੋਈ।
ਹੀਲਾ ਤਾਂ ਕਰੇ ਤੋਂ ਹੋਊਗਾ, ਘਰੇ ਬੈਠਿਆਂ ਕਿੱਥੋਂ ਹੋ ਜਾਣਾ। ਮੈਨੂੰ ਤਾਂ ਫਿਕਰ ਵੜਵੜ ਖਾਈ ਜਾਂਦਾ ਵੀ ਪੈਸੇ ਆਪਾਂ ਅੱਜ ਵੀ ਦੇਣੇ ਆ ਤੇ ਕੱਲ ਨੂੰ ਵੀ ਦੇਣੇ ਆ। ਮੁੰਡੇ ਦਾ ਨਾ ਉਹ ਮੰਨ ਲਾ ਜ਼ਿੰਦਗੀ ਭਰ ਦਾ ਕੀ ਕਹਿੰਦੇ ਹੁੰਦੇ ਆਗੇ, ਰੋਜੀ ਰੋਟੀ ਐ।
ਰੋਜੀ ਰੋਟੀ ਬਣ ਜੂ।
ਹੈਂ, ਜੇ ਹੁਣ ਵੇਲਾ ਹੱਥੋਂ ਨਿਕਲ ਗਿਆ ਮੁੜ ਕੇ ਨਹੀਂ ਆਉਣਾ।
ਵੇਲਾ ਤਾਂ ਹੱਥ ਆਵੇ ਤਾਂ ਸਹੀ, ਵੇਲਾ ਤਾਂ ਹੱਥ 'ਚ ਹੀ ਨਹੀਂ ਆ ਰਿਹਾ। ਹੁਣ ਮੈਨੂੰ ਤਾਂ ਐ ਵੀ ਜਾਈਏ ਕਿਹਦੇ ਕੋਲੇ, ਪੈਸੇ ਕੀ ਤੋਂ ਪੁੱਛੀਏ, ਮੈਨੂੰ ਤਾਂ ਇਹੀ ਫਿਕਰ ਵੜ ਵੜ ਖਾਈ ਜਾਂਦਾ ਹੈ।
ਇਹੀ ਤਾਂ ਮੈਨੂੰ ਸੋਚ ਲੱਗੀ ਪਈ ਐ ਵੀ ਕਿਹਦੇ ਜਾ ਕੇ ਹੱਥ ਅੱਡੀਏ ਜਾ ਕੇ ਵੀ ਭਾਈ ਸਾਨੂੰ ਉਧਾਰੇ ਪੈਸੇ ਦੇ ਦਿਓ, ਵੀ ਸਾਡਾ ਮੁੰਡਾ ਕੰਮ ਤੇ ਲੱਗ ਗਿਆ ਤਾਂ ਦਿਨਾਂ 'ਚ ਹੀ ਕਮਾ ਲੂਗਾ।
ਮੈਂ ਤਾਂ ਰਾਇ ਦਿੰਦਾ ਸੀ, ਬਾਕੀ ਤੇਰੀ ਮਰਜ਼ੀ ਹੈ। ਵੀ ਤੇਰੇ ਵਾਲੇ ਭਾਈ ਨੂੰ ਪੁੱਛ ਲੈਂਦੀ, ਖਬਰ ਹੈ ਮਾੜਾ ਮੋਟਾ ਹੱਥ ਵਟਾਈ ਦੇਣਾ ਆਪਣੇ ਨਾਲ।
ਕਿਹੇ ਜੀਆਂ ਗੱਲਾਂ ਕਰਦੇ ਹੋ ਜੀ ਤੁਸੀਂ? ਮੇਰੇ ਵਾਲਾ ਭਾਈ ਅੱਜ ਤੱਕ ਕਦੇ ਆ ਕੇ ਮੇਰੇ ਬਰਾਬਰ ਖੜਿਆ ਕਦੇ ਮੇਰਾ ਭਾਈ? ਜਾਂ ਮੇਰੀ ਕਦੇ ਭੈਣ ਆ ਕੇ ਦੇਖੀ ਤੂੰ ਵੀ ਮੇਰਾ ਦੁੱਖ ਸੁੱਖ ਵੰਡਾਉਂਦੀ? ਉਹ ਤਾਂ ਉਦੋਂ ਹੀ ਆਉਣਗੇ ਜਿੱਦੇ ਮੁੰਡੇ ਦਾ ਵਿਆਹ ਹੋਇਆ, ਉਦੋਂ ਸਭ ਕੋਲੇ ਟਾਈਮ ਨਿਕਲਿਆ, ਉਹ ਸਭ ਕੋਲੇ ਪੈਸੇ ਆ ਜਾਣਗੇ। ਪਰ ਅੱਜ ਦੁੱਖ ਦੀ ਘੜੀ 'ਚ ਕੋਈ ਰਿਸ਼ਤੇਦਾਰ ਨਹੀਂ ਆ ਕੇ ਖੜਦਾ। ਉਦੋਂ ਤਾਂ ਉਹਨਾਂ ਦੇ ਕੰਮ ਹੋ ਜਾਂਦੇ ਨੇ ਤੇ ਉਹਨਾਂ ਕੋਲੇ ਟਾਈਮ ਵੀ ਨਹੀਂ ਹੁੰਦਾ।
ਹੂੰ।
ਅਸਲ 'ਚ ਤੈਨੂੰ ਵੀ ਲੱਗਦਾ ਹੈ ਵੀ ਕਿਤੇ ਮੇਰੇ ਭਰਾ ਨੂੰ ਤੰਗ ਨਾ ਕਰਦੇ। ਚੱਲ ਕੋਈ ਨਹੀਂ, ਤੂੰ ਆਪਦੇ ਭਰਾਵਾਂ ਨੂੰ ਛੱਡ, ਹੈਗਾ ਮੇਰੇ ਵਾਲਾ ਭਰਾ। ਮੈਂ ਆਪਦੇ ਭਾਈ ਨੂੰ ਕਹਿਣਾ, ਜੇ ਮੈਥੋਂ ਨਹੀਂ ਹੱਲ ਹੁੰਦਾ, ਮੇਰਾ ਭਰਾ ਤਾਂ ਨਹੀਂ ਭੱਜਦਾ ਮੈਥੋਂ, ਉਹ ਤਾਂ ਕੋਈ ਨਾ ਕੋਈ ਹੱਲ ਕਰਾ ਹੀ ਦੇਊ ਮੇਰੇ ਨਾਲ।
ਇਹ ਤਾਂ ਤੁਸੀਂ ਗੱਲ ਸਹੀ ਕਹੀ ਆ।
ਹਾਂ।
ਪਹਿਲਾਂ ਵੀ ਇੱਕ ਦੋ ਵਾਰੀ ਤੁਹਾਡੇ ਭਾਈ ਨੇ ਤੁਹਾਡੀ ਗੱਲ ਸੁਣੀ ਆ, ਚਾਹੇ ਆਪਾਂ ਲੇਟ ਫੇਟ ਮੋੜ ਹੀ ਦਿੱਤੇ ਨੇਗੇ। ਚੱਲ ਇਹ ਤਾਂ ਫਿਰ ਤੈਨੂੰ ਪਤਾ, ਇੱਕ ਹੱਥ ਦੇਣੇ ਤੇ ਇੱਕ ਹੱਥ ਲੈਣੇ ਚੱਲਦਾ ਹੀ ਆਇਆ ਸਕੇ ਭਾਈਆਂ 'ਚ।
ਹਾਂ।
ਪਰ ਭੈਣਾਂ ਨਾਲ ਬਹੁਤੇ ਭਾਈ ਘੱਟ ਹੀ ਵਰਤਦੇ ਹੁੰਦੇ ਨੇ, ਖਾਸ ਕਰ ਗਰੀਬ ਭੈਣਾਂ ਨਾਲ ਤਾਂ ਬਹੁਤ ਹੀ ਘੱਟ, ਕਿਉਂਕਿ ਪਤਾ ਹੁੰਦਾ ਇਹ ਕਿਹੜਾ ਭੈਣ ਨੇ ਮੋੜਨੇ ਆ।
ਚੱਲ ਕੋਈ ਨੀ।
ਪਰ
ਮੋੜਨੇ ਕਿਉਂ ਨਹੀਂ? ਪੈਸੇ ਤਾਂ ਆਪਾਂ ਉਹਨਾਂ ਦੇ ਵੀ ਮੋੜਦੇ ਆ। ਹੁਣ ਵੀ ਮੈਂ ਹੀ ਚੱਕੀ ਜਾਂਦਾ ਸੀ ਵੀ ਮੇਰੇ ਭਰਾ ਤੋਂ ਪਹਿਲਾਂ ਆਪਾਂ ਇੱਕ ਦੋ ਵਾਰੀ ਲੈ ਲਏ, ਪਰ ਮੋੜੇ ਤਾਂ ਹੈਗੇ ਨੇ। ਫਿਰ ਅਗਲਾ ਕਹਿੰਦਾ ਹੁਣ ਤੂੰ ਬਾਰੀ ਬਿੰਦੇ ਸਵਾਲ ਕਰ ਦਿੰਦਾ ਵੀ ਯਾਰ ਐ ਹੁਣ ਕਿੱਥੇ ਉਹ ਕਰੀਏ। ਮੈਂ ਤਾਂ ਇਸ ਗੱਲੋਂ ਚੁੱਪ ਸੀ, ਪਰ ਕੋਈ ਗੱਲ ਨਹੀਂ।
ਤੁਸੀਂ ਐਂ ਤਾਂ ਸਮਝੋ ਵੀ ਰਿਸ਼ਤੇਦਾਰੀ 'ਚ ਨਾ ਪੈਸਿਆਂ ਨੂੰ ਨਾ ਹੀ ਲਿਆਂਦਾ ਜਾਵੇ ਤਾਂ ਹੀ ਚੰਗਾ ਹੈ।
ਸਿਆਣੀ ਗੱਲ ਹੈ ਤੇਰੀ।
ਹਾਂ, ਜਿਹੜੀ ਤਾਂ ਇੱਕ ਤਾਂ ਪਹਿਲਾਂ ਹੀ ਫਿੱਕ ਹੁੰਦੀ ਆ ਆਹ ਅਮੀਰੀ ਗਰੀਬੀ 'ਚ, ਤੇ ਬਾਕੀ ਜੇ ਕਿਤੇ ਪੈਸੇ ਦਾ ਲੈਣ ਦੇਣ ਭੈਣ ਭਰਾਵਾਂ 'ਚ ਹੋ ਜੇ ਨਾ ਤਾਂ ਜਮੇ ਹੀ ਵਰਤਨੋਂ ਜਾਂਦੇ ਨੇ।
ਬਸ ਫਿਰ ਖਹਿੜਾ ਛੱਡ ਤੇਰੇ ਵਾਲੇ ਭਰਾਵਾਂ ਦਾ। ਹੂੰ।
ਆਪਾਂ ਨਾ ਜਿੰਨਾ ਕੁ ਵਰਤਦੇ ਆ ਉਨਾ ਹੀ ਬਹੁਤ ਆ।
ਠੀਕ ਹੈ।
ਐਂ ਕਰ, ਚੱਲੀਏ ਨਾ ਤੇਰੇ ਵਾਲੇ ਭਾਈ ਕੋਲੇ।
ਹਾਂ। ਹਾਂ ਹਾਂ, ਮੇਰੇ ਵਾਲੇ ਭਰਾ ਕੋਲੇ ਚੱਲਦੇ ਆ, ਉਹ ਨਹੀਂ ਪਾਸਾ ਵੜਦਾ ਮੈਥੋਂ।
ਲੈ ਹਾਂ ਚੱਲ।
ਚੱਲ ਗੱਗਾ ਵੀ ਆ ਗਿਆ, ਆ ਜਾ ਪੁੱਤ।
ਅਸੀਂ ਪੁੱਤ ਐ ਰਾਏ ਬਣਾਈ ਸੀ ਵੀ ਤੇਰੇ ਵਾਲੇ ਚਾਚੇ ਕੋਲੇ ਚੱਲਦੇ ਆ, ਉਹ ਤੋਂ ਲੈਨੇ ਆ ਚਾਰ ਪੈਸੇ।
ਬਾਪੂ ਦੇਖ ਲੈ ਜੇ ਕੋਈ ਹਿੱਲਾ ਹੁੰਦਾ ਯਾਰ।
ਜੇ ਹੀਲਾ, ਓਹੋ ਹੀਲਾ ਤਾਂ ਹੋ ਗਿਆ ਜਦੋਂ ਤੇਰੇ ਚਾਚੇ ਕੋਲੇ ਵਗ ਗਿਆ।
ਹਾਂ।
ਉਹ ਨਹੀਂ ਆਪਾਂ ਤੋਂ ਪਾਸਾ ਵੜਦਾ, ਉਹ ਤਾਂ ਆਪਾਂ ਨੂੰ ਪੈਸੇ ਲਿਆ ਕੇ ਦੇਊ, ਭਾਵੇਂ ਕਿਤੋਂ ਲਿਆ ਕੇ ਦੇਵੇ।
ਨਾਲੇ ਪੁੱਤ ਉਹਨੂੰ ਵੀ ਪਤਾ ਵੀ ਆਪਣੇ ਹਾਲਾਤ ਕਿਹੇ ਜਿਹੇ ਆ। ਜਦੋਂ ਉਹਨੂੰ ਆਪਾਂ ਇਹ ਗੱਲ ਦੱਸੀ ਨਾ ਤੇਰੇ ਚਾਚਾ ਚਾਚੀ ਨੂੰ ਵੀ ਸਾਡੇ ਮੁੰਡੇ ਨੂੰ ਨੌਕਰੀ ਮਿਲਦੀ ਆ, ਹੈ ਉਹਨਾਂ ਦਾ ਤਾਂ ਚਾਅ ਨਹੀਂ ਚੱਕਿਆ ਜਾਣਾ ਵੀ ਮੇਰਾ ਭਾਈ ਬਰਾਬਰ ਦਾ ਹੋ ਜਾਊਗਾ। ਕਿਹੜਾ ਚਾਹੁੰਦਾ ਹੁੰਦਾ ਵੀ ਮੇਰਾ ਭਾਈ ਭੁੱਖਾ ਮਰੇ, ਹੈ?
ਹਾਂ।
ਜਦੋਂ ਉਹਨੂੰ ਪਤਾ ਲੱਗ ਗਿਆ ਨਾ ਵੀ ਸਾਡਾ ਭਾਈ ਸਾਡੇ ਬਰਾਬਰ ਦਾ ਹੋਊਗਾ ਤੇ ਸਾਡਾ ਨਾਂ ਰੋਸ਼ਨ ਕਰੂਗਾ ਸਾਡਾ ਗੱਗਾ, ਤੇ ਉਹ ਤਾਂ ਨਾ ਲੱਖ ਦਾ ਵੀ 1.5 ਲੱਖ ਭਾਵੇਂ ਦੇ ਦੇਣਾ, ਹਨਾ ਜੀ?
ਠੀਕ ਹੈ ਪੁੱਤ, ਪੈਸੇ ਤਾਂ ਮੈਂ ਫੜ ਲੈਣਾ ਤੇਰੇ ਚਾਚੇ ਤੋਂ, ਪਰ ਜਿਵੇਂ ਆਪਾਂ ਫੜ ਕੇ ਲਿਆਵਾਂਗੇ ਉਵੇਂ ਉਹਨਾਂ ਨੂੰ ਮੋੜਨੇ ਵੀ ਨੇ।
ਠੀਕ ਹੈ ਬਾਪੂ, ਅੱਗੇ ਕਿਹੜਾ ਕਿਤੇ ਆਪਾਂ ਮੋੜੇ ਨਹੀਂ, ਔਖ ਸੌਖ 'ਚ ਆਪਾਂ ਮੋੜਦੇ ਹੀ ਰਹੇ ਆ, ਹੁਣ ਇਹ ਵੀ ਮੋੜ ਜਾਣਗੇ, ਤੂੰ
ਹਾਂ, ਬਸ ਫਿਰ ਠੀਕ ਹੈ। ਹਾਂ,
ਨਾਲੇ ਨਾ ਜੀ ਉਹਨੂੰ ਆਪਾਂ
ਬੇਫਿਕਰ ਰਹਿ ਬਾਪੂ।
ਠੀਕ ਹੈ।
ਜਦੋਂ ਇਹ ਖੁਸ਼ਖਬਰੀ ਸੁਣਾਈ, ਉਹ ਤਾਂ ਖੁਸ਼ ਹੀ ਬੜਾ ਹੋਣਗੇ।
ਹਾਂ, ਚੱਲ ਫਿਰ, ਨਾਲੇ ਕਈ ਵਾਰੀ ਕੋਈ ਮੇਰਾ ਭਰਾ ਕਿਸੇ ਪਾਸੇ ਨਾ ਵਗ ਜੇ।
ਹਾਂ
ਆ ਚੱਲੀਏ।
ਚਲੋ ਚੱਲੀਏ, ਆ ਜਾ ਪੁੱਤ।
ਅੱਛਾ,
ਮੈਂ ਵੀ ਨਾਲ ਹੀ ਚੱਲਾਂ।
ਲਾਹੌਰ ਹੁਣ ਤੇਰਾ ਚਾਚਾ ਤੇਰੇ ਸਿਰ ਤੇ ਹੱਥ ਧਰੂ, ਨਾਲੇ ਚਾਚੀ
ਆ ਜਾ ਪੁੱਤ।
ਚੱਲ।
ਹੈ।
ਲੈ ਚੱਲ ਜਾ ਆਵਾਂ ਭੱਜ ਕੇ।
ਕਿੱਧਰ ਕੱਪੜਾ ਜਿਹਾ ਮਾਰੀ ਜਾਂਦੇ ਹੋ ਤੇ?
ਪਿੰਕੀ, ਮੈਂ ਨਾ ਮਾੜਾ ਜਿਹਾ ਬਾਜ਼ਾਰ ਕੰਮ ਜਾਂਦਾ ਸੀਗਾ।
ਚੱਲੇ ਤਾਂ ਹੈਗੇ ਹੋ ਬਾਜ਼ਾਰ।
ਹਾਂ,
ਸੁਨਿਆਰੇ ਦਾ ਫੋਨ ਆਇਆ ਸੀ ਕੱਲ, ਉਹਨੂੰ ਪੇਮੈਂਟ ਫੜਾ ਆਇਓ ਤੇ ਜਿਹੜਾ ਸੈੱਟ ਦੀ ਆਪਾਂ ਸਾਈ ਦੇ ਕੇ ਆਏ ਸੀ ਨਾ, ਉਹ ਬਣਿਆ ਪਿਆ, ਉਹ ਚੱਕ ਲਿਆਇਓ।
ਕਿੰਨੇ ਦਾ ਗਾ ਉਹ ਸੈੱਟ?
ਉਹਨੂੰ ਅੱਧੀ ਪੇਮੈਂਟ ਕਰੀ ਪਈ ਆ, ਬਾਕੀ ਉਹਦੀ ਇੱਧਰ ਲਿਆਂਦੀ ਪਈ ਸੀਗੀ।
ਕਿੰਨੀ ਆ? ਮੈਨੂੰ ਐਂ ਤਾਂ ਦੱਸ ਦਿਆ ਕਰ, ਮੇਰੇ ਬਿਨਾਂ ਪੁੱਛੇ ਤੂੰ ਆਰਡਰ ਦੇ ਦਿੰਨੀ ਆ ਤੂੰ।
ਜੀ, 2.5 ਤੋਲਿਆਂ ਦਾ ਸੈੱਟ ਹੈ। ਹੁਣ ਉਸ ਹਿਸਾਬ ਨਾਲ ਤੁਸੀਂ ਐ ਲਾ ਲਓ ਵੀ 1,36,000 ਨੂੰ ਸੋਨਾ ਹੋਇਆ ਪਿਆ। ਕਿੰਨੀ ਪੇਮੈਂਟ ਬਣ ਗਈ?
2.5 ਤੋਲੇ।
ਤੇ ਹੋਰ।
ਚੱਲ ਕੋਈ ਨਾ, ਫਿਰ ਕੱਲ ਨੂੰ ਚੱਲ ਆਵਾਂਗੇ। ਫਿਰ ਅੱਜ ਮੈਨੂੰ ਮੇਰਾ ਕੰਮ ਕਰ ਲੈਣ ਦੇ।
ਜੀ, ਜਾਣ ਨੂੰ ਕੀ ਹੈ, ਉੱਥੇ ਕਿਹੜਾ ਬੈਠ ਕੇ ਚੌਂਕੀ ਭਰਨੀ ਆ। ਤੁਸੀਂ ਪੇਮੈਂਟ ਫੜਾਇਓ, ਸੈੱਟ ਫੜ ਲਿਆਇਓ।
ਆਪਾਂ ਦੋਹੇ ਚੱਲਾਂਗੇ ਕਮਲੀਏ, ਨਾਲੇ ਕੱਲ ਨੂੰ ਸ਼ਾਪਿੰਗ ਕਰ ਆਵਾਂਗੇ, ਨਾਲੇ ਆਉਂਦਾ ਹੋਏ ਤੇਰਾ ਸੈੱਟ ਲਿਆਵਾਂਗੇ।
ਪੱਕਾ?
ਹਾਂ।
ਫਿਰ ਮੈਂ ਇੱਕ ਦੋ ਰਿੰਗ ਹੋਰ ਲੈ ਕੇ ਆਉਂਗੀ।
ਚੱਲ ਲਿਆਈ, ਕੋਈ ਗੱਲ ਨਹੀਂ।
ਠੀਕ ਆ, ਚਲੋ ਮੈਂ ਹੋਰ ਕੋਈ ਕੰਮ ਦੇਖ ਲੈਣੀ ਆ। ਤੇ ਫਿਰ ਪੱਕਾ ਕੱਲ ਨੂੰ ਲੈ ਕੇ ਜਾਓਗੇ ਨਾ?
ਉਹ ਮੈਂ ਕਿਹਾ ਪੱਕਾ ਚੱਲਾਂਗੇ, ਤੂੰ ਕਿਉਂ ਫਿਕਰ ਕਰਦੀ ਆ?
ਬਸ ਠੀਕ ਆ। ਤੇ ਨਾਲੇ ਆਪ ਨਾ ਵਧੀਆ ਬਣ ਕੇ ਰਿਹਾ ਕਰੋ। ਤੁਹਾਨੂੰ ਲੱਗਦਾ ਵੀ ਤੁਸੀਂ ਐਡੇ ਵੱਡੇ ਘਰ ਤੋਂ।
ਓਏ ਇਹ ਤਾਂ ਹੁਣ ਮੈਂ ਖੇਤੋਂ ਆਇਆ ਸੀ, ਮੈਂ ਬਾਜ਼ਾਰ 'ਚ ਮਾੜਾ ਜਿਹਾ ਕੰਮ ਸੀ, ਮੈਂ ਕਿਹਾ ਭੱਜ ਕੇ ਮੈਂ ਹੀ ਜਾ ਆਵਾਂ। ਉਹ ਬਾਹਲਾ ਨਹੀਂ ਲੋਕ ਦਿਖਾਵਾ ਕਰੀਦਾ ਹੁੰਦਾ, ਲੋਕਾਂ ਦੀਆਂ ਨਜ਼ਰਾਂ ਲੈ ਲੈਂਦੀਆਂ ਨੇ, ਤੈਨੂੰ ਨਹੀਂ ਪਤਾ।
ਜੀ, ਪੈਸਾ ਨਾ ਦਿਖਾਉਣ ਲਈ ਉਹ ਹੁੰਦਾ, ਤੇ ਨਾਲੇ ਜੇ ਆਪਦੇ ਸ਼ੌਂਕ ਨਹੀਂ ਪੂਰੇ ਕਰਾਂਗੇ ਫਿਰ ਬੁੱਢੇ ਬਾਰੇ ਕਰਾਂਗੇ ਬਹੁਤ।
ਉਹ ਤਾਂ ਚੱਲ ਤੇਰੀ ਗੱਲ ਠੀਕ ਆ, ਹੁਣ ਆਪਣੇ ਘਾਟਾ ਕੀ ਐਂ ਦੱਸ? ਸਾਰੀਆਂ ਚੀਜ਼ਾਂ ਨੇ, ਸੰਦ ਸੰਦੇੜਾ, ਖੇਤੀਬਾੜੀ, ਘਰ-ਬਾਰ, ਸਾਰਾ ਕੁਝ ਸੈੱਟ, ਆਪਾਂ ਵਧੀਆ ਸੁੱਖ ਦੀ ਰੋਟੀ ਖਾਂਦੇ ਆ।
ਉਹੀ ਤਾਂ ਗੱਲ ਹੈ ਜੀ, ਤਾਂ ਹੀ ਤਾਂ ਕਹਿੰਦੀ ਆ ਵੀ ਸ਼ੌਂਕ ਪੂਰੇ ਕਰਿਆ ਕਰੋ। ਹੁਣ ਲੋਕ ਦੇਖ ਕੇ ਨਜ਼ਰ ਲਾਉਂਦੇ ਆ, ਉਹ ਲੋਕਾਂ ਦੀ ਸੋਚ ਆ। ਆਪਾਂ ਤਾਂ ਆਪਣੇ ਸ਼ੌਂਕ ਪੂਰੇ ਕਰਨੇ ਆ, ਲੋਕ ਸੜਨ ਚਾਹੇ ਜੈਲਸੀ ਕਰਨ, ਚਾਹੇ ਨਜ਼ਰਾਂ ਲਾਉਣ, ਕੁਛ ਮਰਜ਼ੀ ਕਰਨ।
ਪਿੰਕੀ, ਫਿਰ ਇਹ ਚ ਕਿਸੇ ਨੂੰ ਕੀ, ਇਹ ਤਾਂ ਆਪਣੀ ਮਿਹਨਤ ਆ, ਜੇ ਆਪਾਂ ਮਿਹਨਤ ਕੀਤੀ ਤਾਂ ਇੱਥੇ ਪਹੁੰਚੇ ਹੈ।
ਚਲੋ ਠੀਕ ਹੈ ਜੀ, ਤੁਸੀਂ ਉਹਦਾ ਕੰਮ ਕਰਕੇ ਆਓ, ਠੀਕ ਹੈ?
ਹਾਂ
ਤੇ ਦੁਪਹਿਰ ਨੂੰ ਆ ਜਾਓ, ਮੈਂ ਦੁਪਹਿਰ ਦੀ ਰੋਟੀ ਘਰੇ ਬਣਾਉਂਗੀ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨਾ।
ਠੀਕ ਹੈ।
ਬਾਈ Avtar Singh, ਓ ਬਾਈ ਅਵਤਾਰ ਸਿੰਘ, ਕਰੀਆਂ।
ਹਾਂ ਹਾਂ, ਘਰੇ ਹੀ ਆ ਬਾਈ, ਆ ਜਾਓ, ਆ ਜਾਓ।
ਕਿੱਥੋਂ ਆ ਗਈ?
ਤੇਰਾ ਚਾਚਾ ਤੇ ਚਾਚੀ ਦੋਨੇ ਖੜੇ ਨੇ ਘਰੇ।
ਆਜੋ ਆਜੋ ਲੰਘ।
ਕਿਵੇਂ ਸਾਰਾ ਟੱਬਰ ਭੱਜਣ, ਸੁੱਖ ਤਾਂ ਹੈ?
ਹਾਂ, ਸੁੱਖੀ ਆ ਅਵਤਾਰ।
ਸਤਿ ਸ੍ਰੀ ਅਕਾਲ।
ਹੋਰ ਚਾਚਾ ਠੀਕ ਹੈ?
ਹਾਂ ਠੀਕ ਹੈ ਗੱਗੇ।
ਹੋਰ ਚਾਚੀ ਠੀਕ ਹੈ?
ਕਿਵੇਂ ਆਉਣੇ ਹੋਏ ਦੱਸੋ?
ਮੈਂ ਵੀ ਵਧੀਆ।
ਦੱਸਦੇ ਆ। ਮੈਂ ਇਹ ਕਹਿੰਦਾ ਸੀ, ਮੈਂ ਕਿਹਾ ਆਪਾਂ ਬਹਿ ਕੇ ਗੱਲ ਕਰ ਲੈਂਦੇ ਕਿਤੇ।
ਉਹ ਚੱਲ ਬੈਠਣ ਨੂੰ ਕੀ ਆ, ਆਪਦਾ ਤਾਂ ਘਰ ਆ, ਜਿਹੜੀ ਗੱਲ ਆ ਕਰ ਲੋ, ਕੋਈ ਨਾ, ਆਪਣੇ ਚ ਹੋਰ ਕੌਣ ਆ? ਕਿਹੜਾ ਕੋਈ ਬਗਾਨਾ ਬੰਦਾ ਇੱਥੇ?
ਠੀਕ ਹੈ ਅਵਤਾਰ, ਫਿਰ ਗੱਲ ਐ ਆ ਬਾਈ, ਆ ਮੇਰੇ ਪੁੱਤ ਨੂੰ ਨਾ ਨੌਕਰੀ ਮਿਲਦੀ ਹੈ ਬਿਜਲੀ ਬੋਰਡ ਦੇ ਵਿੱਚ।
ਨੌਕਰੀ?
ਲਾਹੌਰ ਤੁਹਾਡੇ ਭਤੀਜੇ ਨੂੰ ਸੁੱਖ ਨਾਲ ਸਰਕਾਰੀ ਨੌਕਰੀ ਮਿਲਦੀ ਆ।
ਹਾਂ
ਅੱਛਾ।
ਹਾਂ, ਤੇ ਥੋੜਾ ਜਿਹਾ ਨਾ ਬਸ ਉਹ ਕਹਿੰਦੇ ਵੀ ਕੋਈ ਉੱਥੇ ਲੱਖ ਕੁ ਰੁਪਈਆ ਭਰਨਾ ਪੈਂਦਾ ਪਹਿਲਾਂ, ਸਿਕਿਉਰਿਟੀ ਕੋਈ।
ਅਸਲ
ਤੇ ਫਿਰ ਇਹ 'ਚ ਅਸੀਂ ਕੀ ਕਰ ਸਕਦੇ ਹਾਂ?
ਇਹਦੇ ਚ ਤੁਸੀਂ।
ਨੀ ਭੈਣੇ, ਤੁਸੀਂ ਕੀ ਕਰਨਾ ਸੀ, ਤੁਹਾਨੂੰ ਵੀ ਪਤਾ ਸਾਡੇ ਘਰ ਦੇ ਹਾਲਾਤਾਂ ਦਾ ਹੈ। ਉਹਨਾਂ ਨੇ ਨਾ ਜਦੋਂ ਲੱਖ ਰੁਪਈਆ ਮੰਗ ਲਿਆ, ਮੈਂ ਤਾਂ ਤੇਰੇ ਵਾਲੇ ਬਾਈ ਨੂੰ ਉਹਦੀ ਕਿਹਾ ਵੀ ਜਦੋਂ ਆਪਣੇ ਕੋਲੇ ਅਵਤਾਰ ਹੈਗਾ, ਆਪਾਂ ਨੂੰ ਕੀ ਲੋੜ ਆ ਕਿਸੇ ਕੋਲੇ ਹੋਰ ਜਾ ਕੇ ਮੰਗਣ ਦੀ। ਜਾਵਾਂਗੇ, ਲਿਆ ਕੇ ਉਹਨਾਂ ਦੇ ਮੱਥੇ ਮਾਰਾਂਗੇ ਤੇ ਆਪਣੇ ਪੁੱਤ ਨੂੰ ਨੌਕਰੀ ਮਿਲ ਜੂ, ਤੇ ਉਹਦੇ ਚਾਚਾ ਚਾਚੀ ਤੋਂ ਤਾਂ ਚਾਅ ਨਹੀਂ ਚੱਕਿਆ ਜਾਣਾ। ਦੇਖ ਤੇਰੇ ਚਾਚੇ ਨੂੰ ਕਿੰਨਾ ਚਾਅ।
ਓਏ ਸਾਨੂੰ ਖੁਸ਼ੀ ਤਾਂ ਹੈਗੀ ਆ ਵੀ ਮੁੰਡੇ ਨੂੰ ਨੌਕਰੀ ਮਿਲਦੀ ਆ, ਸਾਡੇ ਬਰਾਬਰ ਹੁੰਨੇ ਹੋ ਤੁਸੀਂ ਹੈ।
ਹਾਂ,
ਪਰ ਦੇਖੋ ਅੱਗੇ ਤੁਹਾਡੀ ਕਿੰਨੇ ਵਾਰੀ ਮਦਦ ਕੀਤੀ ਆ, ਆ ਦਸਾਂ ਵੀਸਾਂ ਹਜ਼ਾਰ ਲੋੜ ਹੁੰਦੀ ਆ, ਲੈ ਜਾਓ ਭਾਈ ਹੈ।
ਫਿਰ ਬਸ ਫਿਰ
ਬਾਲੇ ਤਾਂ ਬਾਈ ਸਿਆ ਹੁਣ ਸਾਡੇ ਕੋਲੇ ਵੀ ਨਹੀਂ। ਨਾਲੇ ਨਾ ਮੈਂ ਆੜਤੀਆਂ ਦਾ ਕੱਲ ਹਿਸਾਬ ਕਰਕੇ ਆਇਆ ਸੀ, ਸਾਡੇ ਕੰਨੀ ਤਾਂ ਆਪ 50,000 ਟੁੱਟ ਗਿਆ।
ਅਵਤਾਰ ਸਿੰਘ, ਤੂੰ ਸਾਨੂੰ ਖਾਲੀ ਨਾ ਮੋੜ। ਦੇਖ, ਮੇਰੇ ਪੁੱਤ ਨੂੰ ਜਦੋਂ ਨੌਕਰੀ ਲੱਗ ਗਿਆ ਨਾ, ਪਹਿਲੀ ਤਨਖਾਹ ਤੈਨੂੰ ਹੀ ਦੇਵਾਂਗੇ ਅਸੀਂ।
ਬਾਈ ਜੇ ਹੁੰਦੇ ਨਾ, ਮੈਂ ਜ਼ਰੂਰ ਦਿੰਦਾ, ਮੈਂ ਜਵਾਬ ਨਹੀਂ ਸੀ ਦਿੰਦਾ ਤੁਹਾਨੂੰ।
ਤੂੰ
ਕਿਉਂ ਪਿੰਕੀ?
ਅੱਗੇ ਕਦੇ ਜਵਾਬ ਦਿੱਤਾ? ਬੀਸੀਆਂ ਵਾਰੀ ਲੈ ਕੇ ਗਿਆ।
ਫਿਰ ਹੁਣ
ਨਾਲੇ ਅਸੀਂ ਕਿਹੜਾ ਕਦੇ ਮੋੜ ਕੇ ਮੰਗੇ ਨੇਗੇ। ਗੱਲ 20-50 ਹਜ਼ਾਰ ਦੀ ਹੋਵੇ ਤਾਂ ਆਪਾਂ ਕਹਿ ਦਈਏ, ਹੁਣ ਗੱਲ ਲੱਖਾਂ ਤੇ ਪਹੁੰਚ ਗਈ ਫਿਰ।
ਉਹ ਤਾਂ ਗੱਲ ਠੀਕ ਹੈ ਤੁਹਾਡੀ, ਤੁਹਾਨੂੰ ਵੀ ਪਤਾ ਹੈ, ਇਹਦੀ ਨਾ ਸਾਰੀ ਜ਼ਿੰਦਗੀ ਦੀ ਰੋਟੀ ਬਣ ਜੂਗੀ। ਨਾਲੇ ਜੇ ਹੁਣ ਤੁਸੀਂ ਨਾ ਸਾਡੇ ਕੰਮ ਆਏ, ਫਿਰ ਹੋਰ ਕੌਣ ਆਊਗਾ? ਥੋੜੇ ਬਹੁਤੇ ਤੁਸੀਂ ਕਰ ਦੋ, ਥੋੜੇ ਬਹੁਤੇ ਕਿਤੋਂ ਹੋਰ ਕਰ ਲਾਂਗੇ ਆਪਾਂ ਰਲ ਕੇ।
ਅਵਤਾਰ ਸਿਆਂ, ਕਿਉਂ ਕਿਸੇ ਦੇ ਪੈਰੀਂ ਹੱਥ ਲਵਾਉਣਾ ਹੈ? ਮੈਂ ਤਾਂ ਤੇਰੇ ਪੈਰੀਂ ਹੱਥ ਲਾ ਦਿੰਦਾ ਭਰਾਵਾ, ਤੂੰ ਸਾਡਾ ਇੱਕ ਦੀ ਹੱਲ ਕਰਕੇ ਦੇ।
ਨਾਲੇ ਘਰ ਦਾ ਪਰਦਾ ਘਰ 'ਚ ਹੀ ਰਹਿ ਜਾਂਦਾ ਬਾਈ।
ਹਾਂ।
ਦੇਖੋ ਜੀ, ਪੈਰੀ ਪੈਣ ਵਾਲੀ ਤਾਂ ਕੋਈ ਗੱਲ ਨਹੀਂ, ਨਾ ਹੀ ਅਸੀਂ ਕਿਹਾ ਵੀ ਤੁਸੀਂ ਸਾਡੇ ਪੈਰੀ ਪਾਓ। ਰਹੀ ਗੱਲ ਪੈਸਿਆਂ ਦੀ, ਨਾ ਅੱਜ ਲੱਖ ਰੁਪਇਆ ਦੇ ਦੋਗੇ, ਕੱਲ ਨੂੰ ਕਿੱਥੋਂ ਦੋਗੇ? ਨਾਲੇ ਸਰਕਾਰੀ ਜੇਬਾਂ ਕਿਸੇ ਨੇ ਭਰੀਆਂ ਨੇ? ਕਿਸੇ ਨੂੰ ਕੋਈ ਰਿਸ਼ਵਤ ਦੇ ਦੇ ਕੋਈ ਰੱਜੇਗਾ? ਤੁਸੀਂ ਐਂ ਦੱਸੋ, ਕੱਲ ਨੂੰ ਇਹਨੇ ਕਰਨੀਆਂ ਤਾਂ ਉਹੀ ਦਿਹਾੜੀਆਂ ਹੀ ਆ। ਜੇ ਲੱਖ ਰੁਪਏ ਲੈ ਕੇ ਅਗਲਾ ਮੁੱਕਰ ਗਿਆ, ਨਾਲੇ ਲੱਖ ਰੁਪਏ ਖੂਹ ਖਾਤੇ ਤੁਹਾਡਾ ਜਾਊ ਤੇ ਸਾਡੇ ਤਾਂ ਜਿਹੜੇ ਜਾਣਗੇ ਉਹ ਤਾਂ ਜਾਣਗੇ ਹੀ। ਦੇਖ ਭਾਈ, ਐਡਾ ਰਿਸਕ ਨਹੀਂ ਅਸੀਂ ਲੈ ਸਕਦੇ। ਤੂੰ ਆਪਦਾ ਜਿੰਨਾ ਕੁ ਭਾਈ ਕਰੀ ਨਾ ਪ੍ਰਾਈਵੇਟ, ਓਨਾ ਕੁ ਕਰੀ ਚੱਲ, ਵਧੀਆ ਹੈ, ਸੁੱਖ ਦੀ ਰੋਟੀ ਖਾ ਰਿਹਾ। ਅੱਡੀਆਂ ਚੱਕ ਕੇ ਫਾਹਾ ਨਾ ਲਿਆ ਕਰੋ। ਕਹਿੰਦੇ ਹੁੰਦੇ ਨੇ ਨਾ, ਨੀਵੇਂ ਕੰਨੀ ਦੇਖ ਕੇ ਜਿਉਂ ਲੈ।
ਗੱਗੇ, ਸਹੀ ਕਹਿੰਦੀ ਆ ਤੇਰੀ ਚਾਚੀ। ਪੁੱਤ, ਜੇ ਅੱਜ ਤੁਸੀਂ ਲੱਖ ਰੁਪਈਆ ਚੱਕ ਲਿਆ, ਸੋਥੋਂ ਵਿਆਜ ਹੀ ਨਹੀਂ ਉਤਰਨਾ ਸਾਰੀ ਉਮਰ, ਮੁੜ ਕੇ ਵਿਆਜ ਹੀ ਭਰੀ ਜਾਓਗੇ।
ਕੋਈ ਨਾ ਚਾਚਾ, ਮੈਂ ਤੇਰਾ ਪੰਜੀ ਪੰਜੀ ਵਿਆਜ ਮੋੜੂੰਗਾ।
ਵੇ ਗੱਗੇ, ਕਿਉਂ ਕੌਲੀਆਂ ਮਾਰਦਾ ਹੁੰਨਾ? ਜੇ ਅੱਜ ਲੱਖ ਚੱਕੇਗਾ ਤਾਂ ਉਹਦਾ ਦੋ ਬਣ ਜੂ, ਕਿੱਥੋਂ ਲਾਹੇਗਾ ਤੂੰ? ਤੇਰੇ ਬੁੱਥ 'ਚ ਹੀ ਨਹੀਂ ਵੜਦੀ ਵੇ।
ਇੰਨਾ ਵਿਆਜ ਲੱਗੂਗਾ ਭਾਈ, ਹੱਦ ਹੋ ਗਈ ਭਰਜਾਈ ਤੇਰੇ ਵਾਲੀ ਤਾਂ ਜਮੇ। ਵਿਆਜ ਕੋਈ ਸਰਦਾ ਸੌਂਦਾ ਦੇਵਾਂਗੇ।
ਨਾਲੇ ਜੇ
ਜੇਠ ਜੀ, ਮੇਰੀ ਗੱਲ ਸੁਣੋ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਤੁਸੀਂ ਤਾਂ ਉਹ ਜ਼ਮਾਨੇ ਵਾਲੀਆਂ ਗੱਲਾਂ ਕਰਦੇ ਹੋ ਵੀ ਚਵਾਨੀ ਭਰ ਵਿਆਜ। ਅੱਜ ਕੱਲ 5-5 ਰੁਪਏ ਵਿਆਜ ਲੱਗਦਾ ਤੇ ਸਾਨੂੰ ਵੀ ਆੜ੍ਹਤੀਆ ਵਿਆਜ ਤੇ ਹੀ ਦਊਗਾ, ਤੇ ਅਸੀਂ ਭਾਈ ਪੱਲਿਓਂ ਵਿਆਜ ਪਾ ਕੇ ਲੁੱਟਣਾ ਥੋੜੀ ਆ ਹੁਣ।
ਜੇ ਵਿਆਜ ਤੇ ਹੀ ਪੈਸੇ ਚੱਕਣੇ ਆ, ਫਿਰ ਆਪਣਿਆਂ ਦੇ ਕਿਉਂ ਸਾਨੀ ਹੋਣਾ ਜੀ? ਚੱਲੀਏ ਆਪਾਂ ਹੁਣ।
ਠੀਕ ਹੈ ਫਿਰ, ਐਡੀ ਹੈਂਕੜੀ ਆ ਨਾ ਜਠਾਣੀ ਜੀ, ਤਾਂ ਆਉਣਾ ਨਹੀਂ ਸੀਗਾ ਭੈਣੇ ਤੂੰ ਸਾਡਾ ਬਾਹਰ ਕਾਹਨੂੰ, ਫਿਰ ਕਿਸੇ ਵਿਆਜ ਵਾਲੇ ਬੰਦੇ ਦਾ ਖੜਕਾ ਲੈਂਦੀ। ਨਾਲੇ ਤਾਂ ਝੋਲੀ ਚੱਕ ਕੇ ਆ ਜਾਂਦੀ ਆ, ਨਾਲੇ ਆਕੜ ਦਿਖਾਉਣੀ ਆ, ਨਾਲੇ ਲੱਸੀ ਨੂੰ ਜਾਣਾ, ਨਾਲੇ ਕੁੱਜਾ ਲੁਕਾਉਣਾ।
ਬਸ ਕਰੋ ਜੀ, ਬਸ ਕਰੋ। ਮੈਂ ਤਾਂ ਉਹਦੇ ਭਰਾ ਕੋਲੇ ਆਇਆ ਸੀ, ਨਾ ਕਿ ਤੇਰੇ ਕੋਲੋਂ।
ਭਰਾ ਵੀ ਮੇਰੇ ਨਾਲ ਹੀ ਹੈ। ਜੇ ਤੁਹਾਡੀ ਐਡੀ ਹੈਂਕੜੀ ਆ ਨਾ ਵੀ ਮੈਂ ਮੇਰੇ ਭਰਾ ਕੋਲ ਆਇਆ ਸੀ, ਤੇਰੇ ਕੋਲ ਨਹੀਂ, ਫਿਰ ਇਹ ਘਰ ਵਿੱਚ ਭਰਾ ਦੀ ਨਹੀਂ ਚੱਲਦੀ, ਚੱਲਦੀ ਮੇਰੀ ਉਹ ਆ।
ਪੈਸੇ ਮਾਫ ਕਰੋ, ਇੰਨੇ ਪੈਸੇ ਅਸੀਂ ਨਹੀਂ ਦੇ ਸਕਦੇ, ਨਾ ਹੀ ਸਾਡੇ ਕੋਲੇ ਹੈਗੇ ਨੇ।
ਸਾਨੂੰ ਨਹੀਂ ਸੀ ਪਤਾ ਵੀ ਅਸੀਂ ਆਪਦੇ ਛੋਟੇ ਭਾਈ ਕੋਲੇ ਨਹੀਂ, ਕਿਸੇ ਰਸਮਾਦਾਇਦਾਰ ਕੋਲੇ, ਵਿਆਜੂ ਪੈਸੇ ਦੇਣ ਵਾਲੇ ਕੋਲੇ, ਸ਼ਾਹੂਕਾਰ ਕੋਲੇ ਆਏ ਆ। ਸਾਥੋਂ ਹੀ ਗਲਤੀ ਹੋ ਗਈ। ਹੱਸਦੇ ਵਸਦੇ ਰਹੋ, ਰੱਬ ਤਰੱਕੀਆਂ ਬਖਸ਼ੇ ਤੁਹਾਨੂੰ।
ਆ ਜਾ ਬਾਪੂ, ਆ ਚੱਲੀਏ।
ਚੱਲ।
ਦੇਖ ਲਓ, ਆਏ ਸੀ ਪੈਸੇ ਲੈਣ। ਨਾ ਇਹਨਾਂ ਨੂੰ ਕੀ ਲੱਗਦਾ ਹੈ ਵੀ ਅਸੀਂ ਜਾਵਾਂਗੇ, ਲੱਖ ਰੁਪਇਆ ਲੈ ਕੇ ਉਧਰ ਦੇ ਦਾਂਗੇ ਤੇ ਆਪਦੇ ਮੁੰਡੇ ਨੂੰ ਨੌਕਰੀ ਤੇ ਬਿਠਾ ਲੈਣਗੇ। ਹਾਂ, ਤੁਹਾਨੂੰ ਕੀ ਲੱਗਦਾ ਹੈ ਵੀ ਅਸੀਂ ਇਹ ਸਰਕਾਰੀ ਨੌਕਰੀ ਤੇ ਇੰਨਾ ਸੌਖਾ ਚੜਨ ਦੇ ਦਾਂਗੇ ਤੁਹਾਡਾ ਮੁੰਡਾ? ਇਹ ਤਾਂ ਇਹ ਦਿਖਾਉਣਾ ਚਾਹੁੰਦੇ ਸੀ ਵੀ ਤੁਸੀਂ ਤਾਂ ਖੇਤਾਂ 'ਚ ਧੱਕੇ ਖਾ ਖਾ ਕੇ ਉਰੇ ਤੱਕ ਆਏ ਹੋ ਤੇ ਅਸੀਂ ਬਿਨਾਂ ਮਿਹਨਤ ਤੋਂ ਹੀ ਆਪਦਾ ਮੁੰਡਾ ਸਰਕਾਰੀ ਨੌਕਰੀ ਤੇ ਲਾ ਲਿਆ ਤੇ ਸਾਡੀ ਹਿੱਕ ਤੇ ਮੂੰਗ ਦਲਦੇ।
ਨਾਲੇ ਪਿੰਕੀ, ਉਂਗਲੀ ਫੜਦੇ ਫੜਦੇ ਤਾਂ ਪੌਂਚਾ ਫੜਨ ਲੱਗ ਗਏ। ਅੱਗੇ ਤਾਂ 10-20 ਹਜ਼ਾਰ ਮੰਗਦੇ ਹੁੰਦੇ, ਹੁਣ ਦੇਖ ਲੈ ਲੱਖ ਤੇ ਠੋਕੀ ਸੂਈ ਸਿੱਧੀ ਹੈ।
ਉਹ ਜੀ, ਇਹਨਾਂ ਨੂੰ ਐ ਸੀ ਵੀ ਸਾਡਾ ਸੌਖਾ ਹੋ ਜੂ, ਅਸੀਂ ਪੈਸੇ 'ਚ ਖੇਡਣ ਲੱਗ ਜਾਂਗੇ। ਅਸੀਂ ਧੱਕੇ ਖਾ ਕੇ ਉਰੇ ਤੱਕ ਆਏ ਆ ਤੇ ਤੁਹਾਨੂੰ ਐਡਾ ਸੌਖਾ ਨਹੀਂ ਆਉਣ ਦਿੰਦੇ ਹੈਗੇ।
ਨਾਲੇ ਇਹਨਾਂ ਨੂੰ ਹੁਣ ਪਤਾ ਲੱਗੂ, ਸਿਆਣੇ ਕਹਿੰਦੇ ਹੁੰਦੇ ਆ, ਲੱਖ ਤਾਂ ਡਿੱਕਰੀ ਨਹੀਂ ਇਕੱਠੀ ਹੁੰਦੀ। ਦੇਖਦੇ ਆ ਇਹਨਾਂ ਨੂੰ ਕਿਹੜਾ ਦਿੰਦਾ ਰੁਪਈਏ।
ਉਹ ਜੀ, ਜੇ ਇਹਨਾਂ ਨੂੰ ਕੋਈ ਪੈਸੇ ਦਿੰਦਾ ਹੁੰਦਾ, ਇਹ ਆਪਣੇ ਕੋਲ ਥੋੜੀ ਆਉਂਦੇ। ਇਹ ਮਰ ਜਿਉਂ ਕਿ ਇੱਥੇ ਹੀ ਡਿੱਗਣਗੇ ਆ ਕੇ, ਤੁਸੀਂ ਦੇਖੀ ਜਾਇਓ। ਇਹ ਤਾਂ ਪੈਰੀ ਹੱਥ ਲਾਉਣ ਤੱਕ ਜਾਣਗੇ ਤੇ ਆਪਾਂ ਕੱਢ ਕੇ ਦੇਣੇ ਨਹੀਂ।
ਚੱਲ ਠੀਕ ਆ ਪਿੰਕੀ, ਚੱਲ ਮੈਂ ਜਾਇਆ ਵਾਂ। ਕਾਹਨੂੰ ਲੇਟ ਕਰੀ ਜਾਂਦੀ ਆ ਮੈਨੂੰ।
ਚਲੋ ਠੀਕ ਆ। ਜਾਓ, ਮੂਡ ਖਰਾਬ ਕਰਕੇ ਰੱਖਤਾ। ਭਾਲਦੇ ਆ ਸਰਕਾਰੀ ਨੌਕਰੀਆਂ।
ਚੱਲ ਕੋਈ ਨਾ ਪੁੱਤ, ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ। ਜੇ ਰੱਬ ਨੇ ਆਪਾਂ ਨੂੰ ਕਿਸੇ ਦੇ ਮੰਗਣ ਜੋਗਾ ਕੀਤਾ ਤਾਂ ਗਏ, ਨਹੀਂ ਕਿਹਦਾ ਜੀ ਕਰਦਾ ਹੁੰਦਾ ਹੈ?
ਜੇ ਮਾਂ ਮੈਨੂੰ ਪਤਾ ਹੁੰਦਾ ਨਾ, ਮੈਂ ਤੁਹਾਨੂੰ ਚਾਚੇ ਕੋਲ ਜਾਣ ਹੀ ਨਹੀਂ ਸੀ ਦਿੰਦਾ।
ਉਹ ਪੁੱਤ, ਇਹਨਾਂ ਗੱਲਾਂ 'ਚ ਕੀ ਫਾਇਦਾ ਹੈ?
ਜੇ ਪੁੱਤ।
ਜਾਣ ਕੇ ਉਹਨੇ ਦਿੰਦਾ, ਤੇਰਾ ਚਾਚਾ ਤਾਂ ਪੈਸੇ ਦੇ ਦਿੰਦਾ, ਤੇਰੇ ਚਾਚੀ ਨੇ ਨਹੀਂ ਨਾ ਰਾਹ ਦਿੱਤਾ।
ਨਹੀਂ ਨਹੀਂ ਜੀ, ਜੇ ਦੇਣੇ ਹੁੰਦੇ ਨਾ ਤਾਂ ਦੇ ਸਕਦਾ ਸੀਗਾ। ਕੋਈ ਨਹੀਂ ਚਾਹੁੰਦਾ ਹੁੰਦਾ ਵੀ ਸਾਡੇ ਤੋਂ ਮਾੜਾ ਕਿਤੇ ਉੱਚਾ ਉੱਠ ਜੇ। ਜਦੋਂ ਉਹਨੂੰ ਇਹ ਗੱਲ ਦੱਸਤੀ ਨਾ ਵੀ ਤੇਰੇ ਭਤੀਜੇ ਨੂੰ ਸਰਕਾਰੀ ਨੌਕਰੀ ਮਿਲਣੀ ਆ, ਉਹਨਾਂ ਦਾ ਤਾਂ ਉਹਦੀ ਰੰਗ ਉੱਡ ਗਿਆ ਸੀ ਵੀ ਹੈਂ ਸਰਕਾਰੀ ਨੌਕਰੀ। ਜੇ ਉਹ ਦਿਲੋਂ ਖੁਸ਼ ਹੁੰਦੇ ਨਾ ਪੁੱਤ, ਚਾਹੇ ਆੜਤੀਏ ਤੋਂ ਲਿਆ ਕੇ ਦਿੰਦੇ, ਆਪਣਾ ਗਿਆਨ ਦਾ ਮਾਣ ਰੱਖ ਲੈਂਦੇ। ਚਲ ਕੋਈ ਨਾ ਜੀ, ਜੇ ਉਹਨਾਂ ਨੇ ਆਪਾਂ ਨੂੰ ਅੱਜ ਜਵਾਬ ਦਿੱਤਾ ਨਾ, ਤਾਂ ਆਪਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਆਪਣਾ ਕੌਣ ਹੁੰਦਾ ਤੇ ਪਰਾਇਆ ਕੌਣ ਹੁੰਦਾ।
ਸਟਾਰਟ।
ਕੋਈ ਗੱਲ ਨਹੀਂ ਪੁੱਤ, ਸਭ ਦੁਨੀਆ ਮਤਲਬੀ ਹੋ ਗਈ, ਤੂੰ ਫਿਕਰ ਨਾ ਕਰ, ਹੈਗਾ ਨਾ ਤੇਰਾ ਪਿਓ। ਕੋਈ ਗੱਲ ਨਹੀਂ, ਕਿਸੇ ਨਾ ਕਿਸੇ ਪਾਸੇ ਤਾਂ ਮੈਂ ਪੈਸੇ ਫੜ ਹੀ ਲਿਆਉਂ। ਛੇਕੜ ਨੂੰ ਆੜਤੀਏ ਤੋਂ ਫੜ ਲੂੰ, ਨਾ ਆੜਤੀਏ ਤੋਂ ਜੰਗੀਰ ਨੰਬਰਦਾਰ ਹੈਗਾ, ਆਪਾਂ ਉਹ ਤੋਂ ਵਿਆਜ ਤੇ ਲੈ ਲਾਂਗੇ।
ਨਾਲੇ ਪੁੱਤ, ਜਿਹੜਾ ਤੇਰੇ ਕਰਮਾਂ 'ਚ ਸਰਕਾਰੀ ਨੌਕਰੀ ਹੈਗੀ ਆ ਤਾਂ ਤੇਰੇ ਹੱਥੋਂ ਕੋਈ ਖੋਹ ਨਹੀਂ ਸਕਦਾ।
ਹਾਂ।
ਤੇ ਜੇ ਭਾਈ ਹੈ ਹੀ ਨਹੀਂ ਤੇ ਫਿਰ ਤੈਨੂੰ ਕੋਈ ਸਰਕਾਰੀ ਪੈਸਾ ਦਵਾ ਨਹੀਂ ਸਕਦਾ। ਉਸ ਡਾਢੇ ਦੀਆਂ ਨਾ ਰੰਗਾਂ 'ਚ ਰਾਜੀ ਰਹਿਣਾ ਸਿੱਖੋ ਪੁੱਤ। ਕੋਸ਼ਿਸ਼ ਕਰਨਾ ਆਪਣਾ ਫਰਜ਼ ਹੈ।
ਬਸ।
ਆਪਾਂ ਕੋਸ਼ਿਸ਼ ਕਰਾਂਗੇ ਜ਼ਰੂਰ।
ਹਾਂ।
ਆਈ ਸਮਝ?
ਹਾਂ, ਠੀਕ।
ਆ ਜਾਓ।
ਮਨ ਨਹੀਂ ਡਲਾਉਣਾ ਪੁੱਤ।
ਨਾ ਮਾਂ, ਮਨ ਕਿੱਥੇ ਮੈਂ ਡਲਾਉਂਗਾ? ਛੋਟੇ ਹੁੰਦੇ ਮੈਨੂੰ ਕਾਹਦਾ ਉਹ ਹੈਗਾ।
ਆ ਜਾਓ।
ਚਲ ਆ ਜਾ ਪੁੱਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟਾਂ ਰਾਹੀਂ ਜਰੂਰ ਦੱਸਿਆ ਕਰੋ। ਸਾਡੀ ਹਰ ਇੱਕ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ। ਜਿਵੇਂ ਤੁਸੀਂ ਪਹਿਲਾਂ ਵੀ ਪਿਆਰ ਕਰਦੇ ਹੋ, ਇਸੇ ਤਰ੍ਹਾਂ ਹੀ ਪਿਆਰ ਕਰਦੇ ਰਹੋ। ਤੁਹਾਡੇ ਲਈ ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਰੂਰ ਸਬਸਕ੍ਰਾਈਬ ਕਰਨ। ਤੁਹਾਡਾ ਆਪਣਾ ਚੈਨਲ Master khuddi।